18 ਸਾਲ ਦੀ ਉਮਰ ਆ ਮੁੰਡੇ ਦੀ ਸਾਰੀ, ਤੇ ਕਿ 12ਵੀਂ ਕਲਾਸ ਚ ਪੜ੍ਹਦਾ?
ਹਾਂਜੀ।
12ਵੀਂ ਕਲਾਸ ਚ ਪੜ੍ਹਦਾ ਇਹ ਮੁੰਡਾ, ਚਮਕੌਰ ਸਿੰਘ ਦਾ ਨਾਮ ਆ ਬਈ। ਤੇ ਮੁੰਡੇ ਨੇ ਖੁਦ ਕੰਮ ਚਲਾਇਆ ਛੋਟੀ ਜਿਹੀ ਉਮਰ 'ਚ ਆਪਦਾ ਕੰਮ ਆ। ਆਪਾਂ ਸਾਰਿਆਂ ਨੇ ਸਾਥ ਵੀ ਦੇਣਾ ਇਹਦਾ, ਤੇ ਤੁਹਾਨੂੰ ਇਹ ਵੀ ਦੱਸਣਾ ਵੀ ਜਿਹੜੇ ਆਪਣੇ ਨੌਜਵਾਨ ਮੁੰਡੇ, ਕੋਈ ਵੀ ਵੀਰ ਭਰਾ ਭੈਣ ਘਰੇ ਕੰਮ ਸ਼ੁਰੂ ਕਰਨਾ ਚਾਹੁੰਦਾ, ਉਹ ਘਰੇ ਕੰਮ ਸ਼ੁਰੂ ਵੀ ਕਰ ਸਕਦਾ। ਕਿਵੇਂ ਕਰਨਾ, ਕੋਈ ਬਾਹਲਾ ਇਹ 'ਚ ਲਾਗਤ ਨਹੀਂ, ਤੇ ਸਾਰਾ ਕੁਝ ਤੁਹਾਨੂੰ ਦੱਸਾਂਗੇ ਹਨਾ, ਵੀਡੀਓ ਨਾਲ ਬਣੇ ਰਹੋ। ਸੋ ਵੀ ਇਹ ਬਾਈ ਇਹ ਹੁੱਡੀਆਂ ਤਿਆਰ ਕਰਦਾ ਹਨਾ। ਆਹ ਦੇਖ ਸਕਦੇ ਹੋ ਕਿੱਡਾ ਸੋਹਣਾ ਪ੍ਰਿੰਟ ਤਿਆਰ ਕੀਤਾ ਬਈ। ਇਹ ਜਿਹੜਾ ਪ੍ਰਿੰਟ ਆ, ਇਹ ਬਣੀਆਂ ਬਣਾਈਆਂ ਹੀ ਮਿਲਣਗੀਆਂ ਜਾਂ ਕੋਈ ਆਪਦੇ ਹਿਸਾਬ ਨਾਲ ਕਸਟਮਾਈਜ਼ ਕਰਾ ਸਕਦਾ?
ਹਾਂਜੀ, ਹਾਂ ਬਈਆਂ, ਆਪਣੀ ਵੈਬਸਾਈਟ ਬਣੀ ਹੈ ਬਾਈ ਜੀ।
ਠੀਕ ਆ।
ਉੱਥੋਂ ਵੀ ਆਪਣਾ ਕੋਈ ਵੀ ਡਿਜ਼ਾਈਨ ਬਾਈ ਨੇ ਕਿਸੇ ਨੇ ਆਰਡਰ ਕਰਨਾ, ਉੱਥੋਂ ਵੀ ਕਰ ਸਕਦਾ। ਜੇ ਕਿਸੇ ਵੀਰ ਨੇ ਆਪਦੀ ਮਤਲਬ ਆਪਦੀ ਪਸੰਦ ਦਾ ਡਿਜ਼ਾਈਨ ਕਰਾਉਣਾ, ਕਸਟਮਾਈਜ਼ ਡਿਜ਼ਾਈਨ ਕਰਾਉਣਾ, ਉਹ ਆਪਣੇ ਨਾਲ ਕੰਟੈਕਟ ਵੀ ਕਰ ਸਕਦਾ।
ਠੀਕ ਆ। ਓਕੇ, ਠੀਕ ਆ, ਠੀਕ ਆ। ਮਤਲਬ ਕਿ ਜਿਵੇਂ ਕਿਸੇ ਨੇ ਕੋਈ ਫੋਟੋ ਬਣਾਉਣੀ ਆ, ਕੁਝ ਵੀ ਬਣਾਉਣਾ ਜਿਹੜਾ ਤੁਹਾਨੂੰ ਪਸੰਦ ਆ, ਤੁਸੀਂ ਬਾਈ ਦਾ ਲਿੰਕ ਦੇ ਦਾਂਗੇ, ਇਹਨਾਂ ਦੀ ਵੈਬਸਾਈਟ ਦਾ ਲਿੰਕ ਦੇ ਦਾਂਗੇ, ਜਾ ਕੇ ਵੈਬਸਾਈਟ ਤੇ ਚੈੱਕ ਕਰ ਲਿਓ। ਉੱਥੇ ਜੇ ਤੁਹਾਨੂੰ ਕੋਈ ਹੁੱਡੀ ਪਸੰਦ ਆਉਂਦੀ ਆ, ਆਰਡਰ ਕਰ ਸਕਦੇ ਹੋ ਤੁਸੀਂ। ਜੇ ਤੁਸੀਂ ਆਪਦੇ ਪਸੰਦ ਦਾ ਕੋਈ ਵੀ ਡਿਜ਼ਾਈਨ ਪਵਾਉਣਾ ਤਾਂ ਬਾਈ ਦਾ ਅਸੀਂ ਤੁਹਾਨੂੰ ਨੰਬਰ ਦੇ ਦਿੰਦੇ ਹਾਂ ਹਨਾ, ਇੰਸਟਾਗ੍ਰਾਮ ਆਈਡੀ ਦੇ ਦਿੰਦੇ ਹਾਂ, ਉਹਦੇ ਤੇ ਜਾ ਕੇ ਤੁਸੀਂ ਮੈਸੇਜ ਕਰ ਲਿਓ, ਬਾਈ ਨੂੰ ਫੋਟੋ ਭੇਜ ਦਿਓ ਤੇ ਉਸ ਹਿਸਾਬ ਦਾ ਤੁਹਾਨੂੰ ਬਾਈ ਤਿਆਰ ਕਰਾ ਦੇਣਗੇ।
ਹਾਂਜੀ।
ਕਿੱਡਾ ਪਿਆਰਾ ਡਿਜ਼ਾਈਨ ਪਾਇਆ।
ਪੰਜ ਕਲਰ ਅਵੇਲੇਬਲ ਆਪਣੇ ਕੋਲ ਵੈਬਸਾਈਟ ਤੇ।
ਠੀਕ ਆ।
ਉੱਥੋਂ ਬਾਈ ਜੀ ਕੋਈ ਵੀ ਬਾਈ ਕਿਸੇ ਵੀਰ ਭਰਾ ਨੇ ਲੈਣੀ ਹੈ, ਉੱਥੋਂ ਕਲਰਾਂ ਦੀ ਚੁਆਇਸ ਕਰ ਸਕਦਾ।
ਠੀਕ ਆ। ਆਹ ਵੇਖੋ ਕਿੱਡਾ ਪਿਆਰਾ ਡਿਜ਼ਾਈਨ ਆ ਹਨਾ। ਤੇ ਇਹ ਮਤਲਬ ਕਿ ਜਿਹੜਾ ਡਿਜ਼ਾਈਨ ਪਾਇਆ ਨਾ, ਇਹਦੀ ਮਤਲਬ ਕਿ ਕੁਆਲਿਟੀ ਬਹੁਤ ਵਧੀਆ, ਗੰਦੀ ਜਿਹੀ ਕੁਆਲਿਟੀ ਨਹੀਂ ਗੀ, ਦੇਸੀ ਕੁਆਲਿਟੀ ਨਹੀਂ ਵੀ ਛੇਤੀ ਉਹ ਸ਼ਰਿੰਕ ਹੋ ਜਾਂਦੇ ਆ ਹਨਾ। ਪ੍ਰਾਈਸ ਦਾ ਕਿੰਨੇ ਤੱਕ ਦਿੰਨੇ ਆਪਾਂ?
ਇਹ ਪ੍ਰਾਈਸ ਵੀਰ ਜੀ ਆਪਾਂ ਨੂੰ 800 ਪ੍ਰਾਈਸ ਪੈਂਦਾ ਇਹਦਾ।
ਓਕੇ। ਹੁਣ ਰਹਿ ਗਈ ਗੱਲ ਬਈ ਆਪਦਾ ਕੰਮ ਚਲਾਉਣ ਦੀ। ਜੇ ਕਿਸੇ ਭੈਣ ਭਰਾ ਨੇ ਆਪਦਾ ਕੰਮ ਚਲਾਉਣਾ ਤਾਂ ਉਹਦੇ ਲਈ ਕੀ ਕੀ ਚੀਜ਼ ਚਾਹੀਦੀ ਆ, ਉਹ ਬਾਈ ਦੱਸੂਗਾ।
ਕੰਮ ਚਲਾਉਣ ਵਾਸਤੇ ਚਾਹੀਦਾ ਇੱਕ ਪੀਸੀ ਕੋਈ ਹਾਂਜੀ, ਕੰਪਿਊਟਰ।
ਤੁਸੀਂ ਮਤਲਬ ਕੰਪਿਊਟਰ? ਹਾਂ,
ਕੰਪਿਊਟਰ ਚਾਹੀਦੀ ਆਪਾਂ ਨੂੰ ਹੀਟ ਪ੍ਰੈਸ ਮਸ਼ੀਨ।
ਆਹ ਹੀਟ ਪ੍ਰੈਸ ਮਸ਼ੀਨ ਬੋਲਦੇ ਉਹਨੂੰ ਹੈ।
ਹਾਂਜੀ, ਇਹ ਤੇ ਆਪਾਂ ਹੁੱਡੀ ਰੱਖ ਕੇ ਤੇ ਡਿਜ਼ਾਈਨ ਰੱਖ ਕੇ ਇਹ ਮਤਲਬ ਇਹ ਪ੍ਰਿੰਟ ਕਰਦੀ ਆ, ਉੱਤੋਂ ਡਿਜ਼ਾਈਨ ਨੂੰ ਛਾਪਦੀ ਆ।
ਠੀਕ ਆ। ਠੀਕ ਆ। ਠੀਕ।
ਲਗਭਗ ਹੈਗਾ ਆਪਾਂ ਨੂੰ 13,500 ਦੇ ਮਿਲ ਜਾਂਦੀ। ਜਿਹੜੇ coat ਆ 420 GSM ਚ ਆਉਂਦੇ ਆ, ਪਿਓਰ ਕਾਟਨ ਫਲੀਸ ਹੈ। ਆਪਣੇ ਕੱਪੜੇ ਤੇ ਬੋਰਾਂ ਦੀ ਆਪਾਂ ਤੁਹਾਨੂੰ ਫ੍ਰੀ ਤਿੰਨ coat ਫ੍ਰੀ ਦਵਾਂਗੇ ਤੁਹਾਨੂੰ। ਜੇ ਕਿਸੇ ਵੀਰ ਭਰਾ ਨੇ ਮਤਲਬ ਆਪਾਂ ਕੰਮ ਚਲਾਉਣਾ ਗਾ ਤੇ ਆਪਾਂ ਫੁੱਲ ਡਿਟੇਲ ਦੇ ਦਾਂਗੇ, ਆਪਣੇ ਨਾਲ ਬਾਈ ਕੰਟੈਕਟ ਵੀ ਕਰ ਸਕਦੇ ਆ। ਮੋਬਾਈਲ ਨੰਬਰ ਹੈਗਾ 9877370345।
ਵੀ ਤੁਸੀਂ ਬਾਈ ਤੋਂ ਇੱਕ ਵਾਰੀ ਹੁੱਡੀ ਮੰਗਾ ਕੇ ਵੇਖੋ, ਬਹੁਤ ਵਧੀਆ ਕੁਆਲਿਟੀ ਦੀ ਕੱਪੜਾ, ਬਹੁਤ ਵਧੀਆ ਕੁਆਲਿਟੀ ਦੀ ਹੁੱਡੀ ਆ, ਵਧੀਆ ਗਰਮ ਹੁੱਡੀ ਆ। ਨਹੀਂ ਤੇ ਇਹਦਾ ਸਾਥ ਆਪਾਂ ਦੇਣਾ, ਇੰਨਾ ਕੁ ਕੰਮ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਕੋਈ ਰਾਏ ਸੁਝਾਅ ਕੁਝ ਵੀ ਹੋਵੇ। ਬਾਕੀ ਜਿਉਂਦੇ ਰਹੋ, ਵਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।